ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਵਾਗਤ ਆ ਤੁਹਾਡਾ Sabar Lace Agency Malerkotla, Punjab, India ਤੇ ਜੀ। ਕਾਫੀ ਮਾਲ ਆ ਗਿਆ ਕੁਆਂਟੀਟੀ ਦੇ ਅੰਦਰ, ਦੇਖ ਸਕਦੇ ਹੋ। ਇੱਕ ਇੱਕ ਡਿਜ਼ਾਈਨ ਦਾ 1000 1000, 500-500 ਪੀਸ ਜੀ। ਕਾਫੀ ਡਿਜ਼ਾਈਨ। ਸਮੋਸਾ ਲੇਸ ਆਇਆ ਜੀ, ਉਹ ਦਿਖਾਉਣ ਜਾ ਰਿਹਾ ਤੁਹਾਨੂੰ। ਆਹ ਵਾਲੀ ਆ ਜੀ, ਦੇਖ ਸਕਦੇ ਹੋ। ਇੱਕੋ ਕਲਰ ਦਾ 2000 ਪੀਸ, 3000 ਪੀਸ, 5000 ਪੀਸ ਇਸ Sabar Lace Agency Punjab Malerkotla ਦੇ ਵਿੱਚ ਜੀ ਮਿਲੂਗਾ ਤੁਹਾਨੂੰ। ਆਹ ਦੇਖ ਸਕਦੇ ਹੋ ਜੀ, ਇੱਕੋ ਕਲਰ ਦੇ ਦੇਖੋ ਜੀ, ਕਾਫੀ ਕਾਫੀ ਕਲਰ ਔਰ ਕਾਫੀ ਡਿਜ਼ਾਈਨ। 40 ਮੀਟਰ ਦੀ ਪੈਕਿੰਗ ਆ ਜੀ ਇਹ ਸਮੋਸਾ ਲੇਸ ਦੀ, ਦੇਖ ਸਕਦੇ ਹੋ। ਆਹ ਵਾਲਾ ਡਿਜ਼ਾਈਨ ਆ ਜੀ, ਆਹ ਵਾਲਾ ਡਿਜ਼ਾਈਨ ਆ, ਦੇਖ ਲਓ। ਨੰਬਰ ਸੇਵ ਕਰ ਲਿਓ ਜੀ, ਆਹ ਨੰਬਰ ਸੇਵ ਕਰ ਲਿਓ ਜੀ ਆਪਣਾ। Sabar Lace Agency Malerkotla Punjab, ਤੇਲੀਆਂ ਵਾਲੇ ਬਾਜ਼ਾਰ ਵਿੱਚ ਜੀ ਸਾਬਰ ਲੇਸ ਜੀ ਏਜੰਸੀ ਪੂਰੇ ਪੰਜਾਬ ਦੇ ਅੰਦਰ ਜੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। Sabar Lace Agency Malerkotla, video ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ। ਜਿਸ ਨੇ ਵੀ ਮਾਲ ਲੈਣਾ ਇਕੱਠਾ ਕੁਆਂਟੀਟੀ ਦੇ ਅੰਦਰ, ਪੰਜਾਬ ਦੇ ਅੰਦਰ ਲੈਸ ਏਜੰਸੀ ਖੁੱਲ੍ਹ ਗਈ, ਇੱਦਾਂ ਢੇਰਾਂ ਦੇ ਢੇਰ ਲੈ ਜਾ ਸਕਦੇ ਹੋ। ਹਰ ਡਿਜ਼ਾਈਨ ਦਾ ਤੁਹਾਨੂੰ ਕਾਫੀ ਕੁਆਂਟੀਟੀ ਦੇ ਅੰਦਰ ਮਾਲ ਮਿਲੂਗਾ ਜੀ। ਵੀਡੀਓ ਨੂੰ ਸ਼ੇਅਰ ਉਹਨਾਂ ਲੋਕਾਂ ਤੱਕ ਕਰ ਦਿਓ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਾਂ ਰਿਟੇਲਰ ਨੇ ਜਾਂ ਹੋਲਸੇਲਰ ਨੇ, ਸਾਰਿਆਂ ਤੱਕ ਵੀਡੀਓ ਨੂੰ ਪਹੁੰਚਾ ਦਿਓ ਜੀ। ਨੰਬਰ ਸੇਵ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਨੇ ਜੀ।